ਇਕ ਗੁਰਦੁਖਾਲਸਾ ਵਾਹਿਗੁਰੂ ਕੀ ਬਤਿਸ ਪੰਜਾਬ ਸਰਕਾਰ ਵੱਲੋਂ ਮੀਡੀਆ ਵਿੱਚ ਚਰਚਾ ਚੱਲ ਰਹੀ ਹੈ ਕਿ ਸ਼ਰੋਣੀ ਕਮੇਟੀ ਵੱਲੋਂ ਪੰਜਾਬ ਸਰਕਾਰ ਨੂੰ ਗੁਰਦਰਾ ਸਾਹਿਬਾਂ ਵਿਖੇ ਧਾਰਮਿਕ ਸਮਾਗਮ ਕਰਨ ਤੋਂ ਰੋਕ ਦਿੱਤਾ ਗਿਆ ਮੈਂ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਕਾਰਜ ਹੈ ਉਹ ਮਰਿਆਦਾ ਦਾ ਖਿਆਲ ਰੱਖਣਾ ਹੈ ਮੈਂ ਇੱਕ ਉਦਾਹਰਨ ਦੇ ਰਿਹਾ ਪੰਜਾਬ ਸਰਕਾਰ ਦੀ ਇਹਨਾਂ ਨੇ ਸ਼੍ਰੀਨਗਰ ਵਿੱਚ ਸਮਾਗਮ ਕੀਤਾ ਸੀ ਜਿਸ ਵਿੱਚ ਸਰਦ ਜੋਸ਼ ਸਿੰਘ ਜੀ ਬੈਂਸ ਵੀ ਸ਼ਾਮਲ ਸੀ ਉਸ ਸਮਾਗਮ ਵਿੱਚ ਮर्यादा ਦੀ ਲੰਘਣਾ ਹੋਈ ਮर्यादा ਦਾ ਘਾਣ ਹੋਇਆ ਜਿਸ ਦੇ ਦਾਪੁਰ ਸਿੰਘ ਸਾਹਿਬ ਜੈਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਸੀ ਉਹ ਸਰਕਾਰੀ ਜਿਹੜੇ ਸਮਾਗਮ ਕੀਤੇ ਜਾ ਰਹੇ ਨੇ ਗੁਰਦੁਆਰਾ ਸਭਾ ਨੂੰ ਕਿਉਂ ਰੋਕ ਦੇਣ ਕਿਉਂਕਿ ਸਰਕਾਰ ਦਾ ਕਾਰਜ ਜਿਹੜਾ ਖੇਤਰ ਹੈ ਉਹ ਹੈਗਾ ਵਿਕਾਸ ਕਰਨਾ ਹਾਂ ਸਰਕਾਰ ਦਾ ਫਰਜ਼ ਹੈ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਂ ਜਿੱਥੇ ਜਿੱਥੇ ਵੀ ਸਮਾਗਮਾਂ ਵਿੱਚ ਸ਼ਰੋਣੀ ਕਮੇਟੀ ਉਹਨੂੰ ਕੀਤੇ ਜਾ ਰਹੇ ਨੇ ਉਥੋਂ ਦੀਆਂ ਸੜਕਾਂ ਦਾ ਵਿਕਾਸ ਕਰੇ ਉਥੋਂ ਦੇ ਸੰਗਤਾਂ ਲਈ ਰਹਿਣ ਦਾ ਪ੍ਰਬੰਧ ਕਰੇ ਸੰਗਤਾਂ ਲਈ ਪਾਰਕਿੰਗ ਦਾ ਪ੍ਰਬੰਧ ਕਰੇ ਸੰਗਤਾਂ ਲਈ ਬਾਥਰੂਮ ਟਾਇਲਟ ਦਾ ਪ੍ਰਬੰਧ ਕਰੇ ਇਹ ਸਰਕਾਰ ਦੇ ਕਾਰਜ ਨੇ ਕਿਉਂਕਿ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਨੂੰ ਕਰਨੇ ਜਿਹਦੇ ਸ਼ਰੋਣੀ ਕਮੇਟੀ ਦਾ ਕਾਰਜ ਜਿਹੜਾ ਉਹ ਮर्याਦਾ ਦਾ ਸ਼੍ਰੋਣੀ ਕਮੇਟੀ ਜਿਹੜੀ ਆ ਉਹ ਕੇਵਲ ਪੰਥ ਦੀਆਂ ਜਿਹਾ ਜਥੇਬੰਦੀਆਂ ਨੇ ਜਿਹੜੀਆਂ ਪੰਥਕ ਸੰਪਤਾਵਾਂ ਵਾਲੇ ਕੇਵਲ ਉਹਨਾਂ ਨੂੰ ਯਾਦਦਗੀ ਆ ਪ੍ਰੋਗਰਾਮ ਕਰਦੇ ਸਰਕਾਰ ਦੇ ਕਾਰਜ ਜਿਹੜੇ ਉਹ ਸਰਕਾਰ ਦੇ ਕਾਰਜਾਂ 'ਚ ਜਦੋਂ ਕੋ ਲੰਘਣਾ ਹੋ ਜਾਂਦੀ ਆ ਤਾਂ ਫਿਰ ਸਾਰੇ ਟਾਰਗੇਟ ਹੁੰਦੇ ਆ ਕਿ ਮਰਿਆਦਾ 'ਚ ਲੰਘਣਾ ਕਿਉਂ ਹੀ ਕਿੱਦਾਂ ਆਈ ਅਸੀਂ ਸਰਕਾਰ ਨੂੰ ਮੈਂ ਸ਼੍ਰੋਣੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਜ਼ਿੰਮੇਵਾਰ ਸੇਵਾਦਾਰ ਹੋਣ ਦੇ ਨਾਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਅੜੀ ਨਾ ਕਰੇ ਉਹ ਕੇਵਲ ਤੇ ਕੇਵਲੀ ਆਪਣੇ ਜਿਹੜੇ ਉਹਨਾਂ ਦੇ ਕਾਰ ਖੇਤਰ ਦੇ ਕਾਰਜ ਨੇ ਜਿੱਦਾਂ ਵਿਕਾਸ ਦਾ ਕਾਰਜ ਆ ਉਸੇ ਜਿੱਤਰਾ ਹੁਣ ਲੰਧਪੁਰ ਸਾਹਿਬ ਸਮਾਗਮ ਹੋ ਰਹੇ ਨੇ ਉਥੋਂ ਦੀ ਸੜਕਾਂ ਟੁੱਟੀਆਂ ਨੇ ਉਥੋਂ ਦੀਆਂ ਜਿਹੜੇ ਸੀਵਰੇਜ ਬਲਾਕ ਚੱਲੰਦੇ ਨੇ ਉਥੋਂ ਦੀ ਸੰਗਤਾਂ ਕੀ ਸਾਨੂੰ ਲੰਮਤ ਦੀਆਂ ਜੂ ਜਾਣੇ ਆ ਉਥੋਂ ਦੀ ਜਿਹੜੇ ਹਾਈਵੇ ਨੇ ਉਹਨਾਂ ਦੀ ਮਰਵਾਤ ਕਰੇ ਜੜੀਆਂ ਆਉਂ ਵਾਲੀਆਂ ਸੜਕਾਂ ਨੇ ਲੰਧਪੁਰ ਸਾਹਿਬ ਦੀਆਂ ਹੁਣ ਬਾਬਾ ਸਤਰਾਮ ਸਿੰਘ ਜੀ ਕਾਰ ਸੇਵਾ ਜਿਹੜੇ ਕੈਨੇਡਾ ਦੇ ਰਾਡ ਵਾਲੇ ਜਿਹੜੀ ਕੜ ਸ਼ੰਕਰ ਤੋਂ ਸੜਕ ਜਾਂਦੀ ਉਹ ਬਣਾਉਂਦਾ ਹੀ ਆ ਇਹ ਕਾਰਜ ਨੇ ਸਰਕਾਰ ਦੇ ਆ ਸਰਕਾਰ ਨੂੰ ਇਹ ਕਾਰਜ ਕਰਨੇ ਚਾਹੀਦੇ ਨਾ ਕਿ ਮਰਿਆਦਾ ਦੀ ਮਰਿਆਦਾ ਵਿੱਚ ਦਖਾਂਡਾ ਜੀ ਕਰਨੀ ਚਾਹੀਦੀ ਆ ਸਰਕਾਰ ਆਪਣੇ ਵਿਕਾਸ ਦੇ ਕਾਰਜ ਕਰੇ ਤਾਂ ਜੋ ਛਾਉਣੀ ਕਮੇਟੀ ਦੇ ਜਿਹੜੇ ਕਾਰਜ ਕੀਤੇ ਜਾ ਰਹੇ ਨੇ ਜਣਾ ਸਵਾਗਤ ਕੀਤੇ ਜਾ ਰਹੇ ਨੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਉਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਵੇ ਕਿਉਂਕਿ ਇਹ ਗੁਰਦਣਾ ਸਾਹਿਬ ਚ ਹੁਣ ਬਾਬਾ ਬਕਰਾਲਾ ਸਾਹਿਬ ਪ੍ਰੋਗਰਾਮ ਚੱਲ ਰਿਹਾ ਅੱਜ ਵੀ ਚੱਲ ਰਿਹਾ ਕੱਲ੍ਹ ਵੀ ਚੱਲਣਾ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਉਹਨਾਂ ਸ਼ਾਮਲ ਹੋਏ ਇਹ ਕੇਸ ਗੜ ਸੰਸਮਗਮ ਚ ਰੰਨੇ ਨੇ ਉਹਨਾਂ ਚ ਸ਼ਾਮਲ ਹੋਓ ਕਿਉਂਕਿ ਸਰਕਾਰ ਦਾ ਆਈ ਉਹ ਸ਼ਾਮਲ ਹੋ ਗਿਆ ਇਸ ਵਕਤ ਕਰਾਂਗੇ ਪਰ ਜੇ ਸਰਕਾਰ ਕਹੇ ਕਿ ਅਸੀਂ ਗੁਰਦਰਾ ਸਾਹਿਬਾਂ ਨੂੰ ਕੀ ਬਰਿਆਦਾ ਰੰਗੜਨ ਕਰਨੀ ਹੈ ਤੇ ਇਹ ਬਿਲਕੁਲ ਪਤਾਚਿਤ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਮੈਂ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਸਮਾਗਮ ਗੁਰਪਸ ਸਮਾਗਮ ਕੀਤੇ ਜਾ ਰਹੇ ਉਹਨਾਂ ਚ ਸ਼ਾਮਲ ਹੋ ਗਈ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ